ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਗੱਲ ਬੜੀ ਗੰਭੀਰ ਹੈ ਤੇ ਪਹਿਲਾਂ ਮੈਂ ਤੁਹਾਨੂੰ ਅੱਜ ਉਹ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਸਾਡੇ ਖਾਲਸਾ ਰਾਜ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਤੇ ਪੂਰੀ ਸਿੱਖ ਕੌਮ ਨੂੰ ਲਲਕਾਰਿਆ ਗਿਆ। ਕੁਝ ਹੀ ਦਿਨ ਪਹਿਲਾਂ ਜਿਹੜਾ ਕਿ ਇੱਕ ਬੜਾ ਟ੍ਰੈਂਡ ਦੇ ਵਿੱਚ ਗਈ ਹੈ ਗੱਲ ਕਿ ਜਿਹੜਾ ਨਰੂਲਾ, ANKUR NARULA, ਇਹ ਕੌਣ ਹੈ? ਕਈ ਸਾਥੀ ਨਹੀਂ ਜਾਣਦੇ ਹੋਣਗੇ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਆਪਣੇ ਬੰਨੀਓਂ, ਕਿਉਂਕਿ ਮੇਰਾ ਫਰਜ਼ ਹੈ ਦੱਸਣਾ। ਕਈ ਸਾਥੀ ਨਹੀਂ ਜਾਣਦੇ ਹੁੰਦੇ, ਉਹ ਦੇਖ ਰਹੇ ਹੁੰਦੇ ਨੇ ਆਪਣੀ ਵੀਡੀਓ ਨੂੰ। ਔਰ ਮੈਂ ਤੁਹਾਨੂੰ ਹੁਣ ਦੱਸਦਾ, ਨਰੂਲਾ ਇੱਕ ਪਾਸਟਰ ਹੈ। ਪਹਿਲਾਂ ਮੈਂ ਤੁਹਾਨੂੰ ਇਹ ਤਸਵੀਰ ਦਿਖਾ ਦਿੰਨਾ। ਤਾਂ ਹੁਣ ਮੈਂ ਇਸ ਤੇ ਪੂਰੀ ਤਹਿ ਲਾ ਕੇ ਗੱਲ ਕਰਾਂਗੇ, ਜਿਹੜੀ ਕਿ ਸਾਡੀ ਸਿੱਖ ਕੌਮ ਹੈ। ਮੈਂ ਵੀ ਸਿੱਖਾਂ ਦੇ ਵਿੱਚੋਂ ਹੀ ਆ ਜਾਂਦਾ। ਬਹੁਤ ਸਾਰੀਆਂ ਮੈਂ ਸਿੱਖਾਂ ਦੇ ਉੱਤੇ ਵੀਡੀਓ ਬਣਾਈਆਂ ਬੜਾ, ਯਾਨੀ ਕੰਗਣਾ ਰਣੌਤ ਨੇ ਵੀ ਉਦੋਂ ਜਦੋਂ ਫਿਲਮ ਬਣਾਈ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ, ਤਾਂ ਉਸ ਤੇ ਤੁਸੀਂ ਮੇਰੀਆਂ ਵੀਡੀਓ ਦੇਖ ਸਕਦੇ ਆ। ਚਾਰ ਚਾਰ ਲੱਖ ਬੰਦੇ ਨੇ ਸਪੋਰਟ ਕੀਤੀ ਸੀ ਮੇਰੀ ਤੇ ਮੇਰੀ ਆਵਾਜ਼ ਬਾਲੀਵੁੱਡ ਦੇ ਪਰਾਂ ਤੱਕ ਪਹੁੰਚ ਚੁੱਕੀ ਸੀ। ਤੇ ਮੈਂ ਸਾਡੀ ਕੌਮ ਨੂੰ ਕਿਹਾ ਸੀ ਵੀ ਤੁਸੀਂ ਮੇਰਾ ਸਾਥ ਦਿਓ ਤੇ ਇਹੋ ਜਿਹੀਆਂ ਜਿਹੜੀਆਂ ਭੇਡਾਂ ਨੇ, ਇਹਨਾਂ ਨੂੰ ਤਾਂ ਸਾਡੇ ਵਰਗੇ ਨੌਜਵਾਨ ਹੀ ਕਾਫੀ ਨੇ ਜਿਹੜੇ ਬਾਣੇ ਦੇ ਵਿੱਚ ਵੀ ਨਹੀਂ ਹੈਗੇ। ਕਿਉਂਕਿ ਕਈ ਸਾਥੀਆਂ ਨੇ ਕਮੈਂਟ ਕਰਤੇ ਸੀ ਕਿ ਤੁਸੀਂ ਦਸਤਾਰ ਬੰਨੋ, ਤੁਸੀਂ ਕੇਸਧਾਰੀ ਹੋ ਜਾਓ, ਪਰ ਮੈਂ ਸਿਰਫ ਇੱਕ ਹੀ ਸ਼ਬਦ ਕਿਹਾ ਸੀ ਕਿ ਮੇਰੇ ਅੰਦਰ ਬੈਠਾ, ਮੇਰੇ ਅੰਦਰ ਵੀ ਉਹੀ ਸਿੰਘ ਹੈ ਜਿਹੜਾ ਤੁਹਾਡੇ ਨਾਲ ਵਿਚਾਰ ਕਰਦੇ ਸਾਂਝੇ ਕਰਨ ਨੂੰ ਕਹਿ ਰਿਹਾ। ਤਾਂ ਹੁਣ ਇਹ ਨਰੂਲਾ ਕੀ ਕਹਿੰਦਾ? ਇਹ ਕਹਿੰਦਾ ਸ਼ਹੀਦੀ ਦਿਹਾੜੇ ਤੇ ਇੱਕ ਸਾਡੇ ਮਾਨਸਾ ਦਾ ਨੌਜਵਾਨ ਸੀਰਾ, ਉਹਦੇ ਵੀ ਬਿਆਨ ਸੁਣਾਉਂਗਾ। ਤਾਂ ਹੁਣ ਇਸ ਬੰਦੇ ਨੇ ਕੀ ਕਿਹਾ? ਕਹਿੰਦਾ ਗੁਰੂ ਸਾਹਿਬ ਦੇ ਦਿਹਾੜੇ ਚੱਲ ਰਹੇ ਹੋਣ ਆਜ਼ਾਦ ਸਾਡੀਆਂ ਸ਼ਹੀਦਾਂ ਦੇ, ਤਾਂ ਉਸ ਵਕਤ ਇਹ ਨਰੂਲਾ ਕਹਿੰਦਾ ਕਹਿੰਦਾ ਅਸੀਂ ਤਾਂ ਆਪਣੇ ਜਸ਼ਨ ਮਨਾਵਾਂਗੇ, ਸਾਨੂੰ ਕੀ ਹੈ। ਪਹਿਲਾਂ ਮੈਂ ਤੁਹਾਨੂੰ ਇਹਦਾ ਬਿਆਨ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਸੁਣੋ।
आज लोग जब बोलते हैं, ओए तुम इस समय क्रिसमस मना रहे हो, तुम्हें नहीं पता इस समय नहीं मनाना, हमारे धर्म में ये चल रहा है।
ਕਹਿੰਦਾ ਪਾਸਟਰ ਇੱਕ ਵੀਡੀਓ ਪਾਉਂਦਾ, ਕਹਿੰਦਾ ਵੀ ਤੁਸੀਂ ਰੋਕ ਕੇ ਦਿਖਾਓ ਅਗਲੇ ਸਾਲ।
आपके घर में शादी है, आपके घर में कोई मर जाए तो आप शादी वाले बंदे को रोक नहीं सकते कि हमारे घर में कोई मर गया तुझे रोना पड़ेगा। वो बोलेगा, भाई तेरे घर में मरा तू रो, मेरे घर में मेरी बेटी की शादी तो मैं तो डांस करूंगा।
ਹੁਣ ਵੀ ਉਹ ਕਹਿ ਰਹੇ ਆ ਵੀ ਜੇ ਕਹਿੰਦੇ ਕਿਸੇ ਦੇ ਘਰ ਅਹ, ਬੱਚਾ ਮਰ ਜੇ ਤਾਂ ਗਵਾਂਢੀ ਵਿਆਹ ਥੋੜੀ ਛੱਡ ਦਿੰਦਾ। ਮੰਨ ਲਓ ਸਿੱਧਾ ਸਾਹਿਬਜ਼ਾਦਿਆਂ ਨੂੰ ਕਹਿ ਰਿਹਾ, ਉਹ ਮੇਰੀ ਉੱਤੇ ਫੋਟੋ ਲਾ ਕੇ ਕਹਿ ਰਿਹਾ।
कि तू कैसे कह सकता है कि हम परमेश्वर के जन्मदिन को ना मनाएं, जो हजारों सालों से दुनिया मनाती आ रही है? सबसे पुराना यहूदी धर्म है, तुम कैसे रोक सकते हो हमें?
ਇਹ ਕਹਿੰਦੇ ਵੀ ਫਿਰ ਬੰਦ ਕਰਕੇ ਦਿਓ। ਜਦੋਂ ਅਸੀਂ ਬੰਦ ਕਰਾਤਾ ਤੇ ਫ- ਫਿਰ ਭੱਜ ਲੈਂਦੇ ਆ ਥਾਣਿਆਂ ਨੂੰ ਜਾ ਕੇ ਛੇਤੀ, ਹਨਾ।
ਗੱਲ ਇਹ ਆ ਪੰਜਾਬੀਓ, ਗੌਰ ਦੇ ਨਾਲ ਸੁਣਨਾ, ਜਿਹੜਾ ਇਹ ਨਰੂਲਾ, ਇਹ ਹੁਣ ਮੇਰੀ ਗੱਲ ਧਿਆਨ ਦੇ ਨਾਲ ਸੁਣ ਲੇ ਤੇ ਤੁਸੀਂ ਪਹਿਲਾਂ ਮੈਂ ਤੁਹਾਨੂੰ ਹੀ ਅਪੀਲ ਕਰਨੀ ਹੈ। ਦੇਖੋ, ਇਸ ਨਰੂਲੇ ਤੱਕ ਮੇਰੀ ਵੀਡੀਓ ਲਾਜ਼ਮੀ ਪਹੁੰਚਾਉਣੀ ਹੈ। ਜਦੋਂ ਜਦੋਂ ਸਾਡੇ ਸਿੱਖ ਕੌਮ ਦੇ ਉੱਤੇ ਬੋਲਿਆ ਗਿਆ, ਮੇਰਾ ਰਿਕਾਰਡ ਰਿਹਾ, ਜਿਹੜੇ ਭਰਾ ਜਾਣਦੇ ਨੇ ਉਹ ਜਾਣਦੇ ਨੇ। ਜੇ ਕੋਈ ਸਾਥੀ ਨਵਾਂ ਦੇਖ ਰਿਹਾ ਤਾਂ ਚਲੋ ਕੋਈ ਗੱਲ ਨਹੀਂ, ਉਹਨੂੰ ਜਾਣ ਲੈਣਾ ਜ਼ਰੂਰੀ ਹੈ। ਮੈਂ ਕੰਗਣਾ ਰਣੌਤ ਤੇ ਵੀਡੀਓ ਪਾਈਆਂ, ਇੱਕ ਉਹ ਗੰਜਾ ਜਿਹਾ ਸੀ, ਉਹ ਸਾਡੇ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਬੋਲੇ ਸੀ। ਅਮਿਤ ਅਰੋੜਾ ਸ਼ਿਵ ਸੈਨਾ ਦਾ ਆਗੂ ਆ, ਜਿਹੜਾ ਕਿ ਲੁਧਿਆਣੇ ਤੋਂ ਹੈ। ਤਾਂ ਹੁਣ ਮੈਂ ਇਸ ਨਰੂਲੇ ਨੂੰ ਕਹਿਣਾ ਚਾਹੁੰਦਾ ਕਿ ਜੇ ਤੈਨੂੰ ਤੂੰ ਇੰਨਾ ਯਾਨੀ ਤੇਰੀ ਸ਼ਬਦਾਵਲੀ ਦੱਸਦੀ ਹੈ ਕਿ ਤੂੰ ਸਿੱਖਾਂ ਦੇ ਕੱਟੜ ਵਿਰੁੱਧ ਹੈ, ਪੂਰਾ ਪੱਕਾ ਹੀ ਯਾਨੀ ਵਿਰੁੱਧ ਹੈ, ਤੇ ਤੂੰ ਸਾਡੀ ਜਿਹੜੀ ਕੌਮ ਹੈ ਇਹਦੇ ਵਿੱਚ ਤੂੰ ਐਡੀਆਂ ਨਸ਼ੀਲੀਆਂ ਯਾਨੀ ਇੱਕ ਆਪਦੀ ਸੋਚ ਛੱਡ ਰਿਹਾ, ਐਡੀ ਦਰਾਰ ਪੈਦਾ ਕਰ ਰਿਹਾ। ਜੇ ਤੈਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਰੂਪ ਦੇ ਵਿੱਚ ਮੈਂ ਕਹਿਣਾ ਚਾਹੇ ਬਾਣਾ ਧਾਰੀ ਨਾ ਵੀ ਹੋਇਆ, ਤਾਂ ਸਾਡਾ ਕੋਈ ਸਿੰਘ ਅਸਲੀ ਟੱਕਰ ਗਿਆ ਤੇ ਤੇਰੀਆਂ ਨਰੂਲੇ ਤੇਰੀ ਕੋਈ, ਮੈਂ ਤੈਨੂੰ ਐਸਾ ਕਹਾਂ ਕਿ ਤੂੰ ਥਿਆਉਣਾ ਨਹੀਂ ਵੀ ਤੂੰ ਹੈ ਕਿੱਥੇ ਹੈ। ਚਾਹੇ ਤੂੰ ਕਿੱਡਾ ਮਰਜ਼ੀ ਦਾ ਪਾਸਟਰ ਹੋਵੇਂ, ਇਹ ਕੋਈ ਮਾਇਨੇ ਨਹੀਂ ਰੱਖਦੀ ਗੱਲ। ਕਿਉਂ? ਕਿਉਂਕਿ ਮੈਂ ਪਰਮੇਸ਼ਵਰ ਨੂੰ ਮਾੜਾ ਨਹੀਂ ਕਹਿੰਦਾ ਕਦੇ ਵੀ, ਕਿਉਂਕਿ ਰੱਬ ਇੱਕ ਹੈ, ਉਹਦਾ ਹੀ ਰੂਪ ਹੈ ਉਹ ਯੀਸ਼ੂ ਮਸੀਹ। ਔਰ ਦੂਜੀ ਗੱਲ, ਤੁਸੀਂ ਜਿਹੜੇ ਲੋਕ ਹੋ ਦਲਾਲ ਆ, ਤੁਸੀਂ ਤੁਸੀਂ ਦਲਾਲੀ ਕਰਦੇ ਹੋ ਇਹਨਾਂ ਧਰਮਾਂ ਦੇ ਉੱਤੇ, ਤੁਸੀਂ ਔਰਤਾਂ ਦੇ ਨਾਲ ਜਿਹੜੇ ਢੋਂਗ ਜਿਹੜੇ ਕਰਦੇ ਹੋ, ਬਹੁਤ ਵੱਡੀਆਂ ਵੱਡੀਆਂ ਯਾਨੀ ਇੱਕ ਤੁਸੀਂ ਜਿਹੜੀਆਂ ਪੈਲਸਾਂ ਪੂਲਸਾਂ ਦੇ ਵਿੱਚ ਰੱਖਦੇ ਹੋ ਆਪਦੇ ਸ਼ੋਅ ਜੇ, ਉਹਨਾਂ ਦੇ ਵਿੱਚ ਤੁਸੀਂ ਔਰਤਾਂ ਨੂੰ ਜਾਣਬੁੱਝ ਕੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਡੇਗ ਦਿੰਦੇ ਹੋ ਤੇ ਲੋਕਾਂ ਨੂੰ ਆਪਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹੋ ਕਿ ਅਸੀਂ ਤੁਹਾਡਾ ਇਲਾਜ ਕਰਦੇ ਹਾਂ, ਸਾਡੇ 'ਚ ਬਹੁਤ ਵੱਡੀ ਸ਼ਕਤੀ ਹੈ। ਤਾਂ ਜੇਕਰ ਤੈਨੂੰ ਹੁਣ ਕੋਈ ਸਿੰਘ ਟੱਕਰਿਆ ਤਾਂ ਮੈਂ ਤੈਨੂੰ ਪੱਕੇ ਦਾਅਵੇ ਨਾਲ ਕਹਿਣਾ, ਤੇਰੀ ਜਿਹੜੀ ਕਿ ਤੇਰੀ ਤਹਿ ਲਾਉਣੀ ਹੈ ਉਹ ਫਿਰ ਤੂੰ ਆਪ ਹੀ ਦੇਖੇਗਾ ਕਿ ਤੇਰੇ ਨਾਲ ਹੁੰਦਾ ਕੀ ਹੈ। ਕਿਉਂਕਿ ਤੂੰ ਜਿਹੜਾ ਕਿ ਸਿੱਖ ਕੌਮ ਨੂੰ ਲਲਕਾਰਦਾ ਤੇ ਸਿੱਖ ਕੌਮ ਦੇ ਸਾਰੇ ਕਾਰਨਾਮੇ ਤੂੰ ਚੰਗੀ ਤਰ੍ਹਾਂ ਜਾਣਦਾ ਵੀ ਹੋਏਗਾ। ਕਿਉਂ? ਕਿਉਂਕਿ ਸਾਡੇ ਇਤਿਹਾਸ ਗਵਾਹ ਰਿਹਾ। ਦੇਖ ਸਾਡੇ ਹਰੀ ਸਿੰਘ ਨਲੂਏ ਦਾ ਇਤਿਹਾਸ, ਜਿਹਨੇ ਸ਼ੇਰ ਦਾ ਜਬਾੜਾ ਤੱਕ ਪਾੜ ਦਿੱਤਾ ਸੀ, ਔਰ ਸਾਡੇ ਦੀਪ ਸਿੰਘ ਬਾਬੇ ਦਾ ਇਤਿਹਾਸ ਵੇਖ, ਜਿਹਦੇ ਤਲੀ ਦੇ ਉੱਤੇ ਸੀਸ ਪਿਆ ਸੀ ਔਰ ਮੁਗਲਾਂ ਦੀਆਂ ਢੇਰੀਆਂ ਲਾਉਂਦਾ ਗਿਆ ਸੀ, ਤੇ ਇਹਨੂੰ ਦੇਖ ਕੇ ਮੁਗਲਾਂ ਦੇ ਜਿਹੜੇ ਕਿ ਰੂਹ ਕੰਬ ਗਈ ਸੀ ਕਿ ਜਿਹੜੇ ਸਾਡੇ ਸਿੱਖ ਨੇ ਇਹ ਤਾਂ ਬਿਨਾਂ ਸੀਸ ਤੋਂ ਲੜਦੇ ਆ ਰਹੇ ਨੇ ਤੇ ਜਿਹੜਾ ਸਾਡਾ ਹਾਲ ਕੀ ਹੋਣਾ, ਉਹ ਦੇਖ ਕੇ ਦਰਅਸਲ ਭੱਜ ਗਏ ਸੀ। ਤੇ ਤੇਰੇ ਵਰਗੇ ਜਿਹੜੇ ਆ ਨਰੂਲੇ ਨਰਾਲੇ ਪਤਾ ਨਹੀਂ ਕਿੰਨੇ ਕੁ ਫਿਰਦੇ ਹੋਣਗੇ ਸਾਡੇ ਪੰਜਾਬ ਦੇ ਵਿੱਚ, ਇਹਨਾਂ ਦੀ ਕੋਈ ਪਰਵਾਹ ਨਹੀਂ ਸਾਡੀ ਕੌਮ ਨੂੰ। ਨਾਲੇ ਅਸੀਂ ਬਾਣੀ ਧਾਰੀ ਨਹੀਂ ਹੈਗੇ, ਪਰ ਸਾਡੇ ਅੰਦਰ ਬੈਠਾ ਸਿੰਘ ਹੈ। ਮੈਂ ਤੁਹਾਨੂੰ ਹੁਣ ਵੀ ਦੱਸਦਾ, ਜੇਕਰ ਤੁਹਾਡਾ ਇਹ ਭੁਲੇਖਾ ਹੈ ਕਿ ਸਿੱਖ ਕੌਮ ਨੂੰ ਅਸੀਂ ਪਾੜ ਦਿਆਂਗੇ, ਨਹੀਂ ਪਾੜ ਸਕਦੇ। ਕਿਉਂ? ਕਿਉਂਕਿ ਸਿੱਖ ਕੌਮ ਦੇ ਵਿੱਚ ਇਹੋ ਜਿਹਾ ਜਜ਼ਬਾ ਕਾਇਮ ਹੈ ਕਿ ਜਿਹੜਾ ਬਿਨਾਂ ਬਾਣੇ ਤੋਂ ਤੈਨੂੰ ਸੋਧਾ ਲਾ ਸਕਦਾ, ਉਹ ਕਿਸੇ ਵੀ ਰੂਪ ਦੇ ਵਿੱਚ ਆ ਸਕਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਕਿਸੇ ਦੇ ਵਿੱਚ ਵੀ ਹੋ ਸਕਦਾ, ਇਹ ਕੋਈ ਤੈਅ ਨਹੀਂ ਕਰ ਸਕਦਾ। ਉਹ ਸਾਡੇ ਵਿੱਚ ਵੀ ਹੋ ਸਕਦਾ। ਇਹ ਜ਼ਰੂਰੀ ਨਹੀਂ ਵੀ ਬਾਣਾ ਧਾਰੀ ਸਿੰਘ ਹੀ ਤੈਨੂੰ ਜਿਹੜਾ ਕਿ ਸੋਧਾ ਲਾਊਗਾ, ਉਹ ਕਿਸੇ ਵੀ ਰੂਪ ਦੇ ਵਿੱਚ ਆ ਸਕਦਾ। ਸੋ ਮੇਰੀ ਬੇਨਤੀ ਹੈ, ਬਹੁਤ ਵੱਡੇ ਜਿਹੜੇ ਤੁਸੀਂ ਪਾਸਟਰ ਬਣਦੇ ਹੋ, ਇਸ ਗੰਦ ਨੂੰ ਨਾ ਫੈਲਾਓ, ਆਪਦੀ ਸ਼ਬਦਾਵਲੀ ਚੋਂ ਇਹ ਗੰਦ ਨਾ ਬਕੋ ਕਿ ਅਸੀਂ ਐਂ ਕਰਾਂਗੇ, ਅਸੀਂ ਖੁਸ਼ੀਆਂ ਮਨਾਵਾਂਗੇ। ਉਹ ਤੈਨੂੰ ਇੰਨਾ ਤਾਂ ਪਤਾ ਜਿਹੜੀ ਧਰਤੀ ਤੇ ਤੂੰ ਘੁੰਮਦਾ ਇਹ ਹੈ ਕਿੱਥੇ ਦੀ ਹੈ? ਇਸੇ ਧਰਤੀ ਦੇ ਉੱਤੇ ਜਿੱਥੇ ਤੂੰ ਤੁਰਿਆ ਫਿਰਦਾ, ਇੱਥੇ ਸਾਡੇ ਸ਼ਹੀਦਾਂ ਦਾ, ਸਾਡੇ ਯੋਧਿਆਂ ਦਾ ਲਹੂ ਡੁੱਲਿਆ, ਤੇ ਤੇਰੇ ਵਰਗੇ ਆਹ ਪਾ ਕੇ ਚਿੱਟੇ ਕੋਟ ਬਿਠਾ ਕੇ ਚਾਰ ਜਨਾਨੀਆਂ ਮਗਰ ਭਾਸ਼ਣ ਦਿੰਨਾ ਤੂੰ। ਜੇਕਰ ਅੱਜ ਤੋਂ ਬਾਅਦ ਤੇਰੀ ਵੀਡੀਓ ਪੈਂਦੀ ਹੈ ਤੇ ਮੈਂ ਤੇਰੇ ਖਿਲਾਫ ਏਜੰਡਾ ਲਾਜ਼ਮੀ ਚਲਾਉਂਗਾ, ਇਹ ਗੱਲ ਤੈਅ ਹੈ। ਕਿਉਂਕਿ ਤੂੰ ਤੂੰ ਕੋਈ ਹੁਣ ਮੈਂ ਤੈਨੂੰ ਕੀ ਕਹਾਂ ਯਾਰ, ਤੂੰ ਵੀਡੀਓ ਪਾ ਕੋਈ ਸਾਡੇ ਸਿੱਖਾਂ ਦੇ ਖਿਲਾਫ ਤੇ ਮੈਂ ਤੈਨੂੰ ਦੱਸੂਗਾ ਫਿਰ ਹੁੰਦਾ ਕੀ ਹੈ। ਸੋਸ਼ਲ ਮੀਡੀਆ ਤੇ ਤੈਨੂੰ ਇਹੋ ਜਿਹਾ ਨੰਗਾ ਕਰੂੰਗਾ ਨਾ ਤਾਂ ਤੂੰ ਯਾਦ ਰੱਖੇਂਗਾ ਸਾਡੇ ਸਿੱਖਾਂ ਦੇ ਉੱਤੇ ਕਿਵੇਂ ਬੋਲਦਾ ਸੀ। ਤਾਂ ਪੰਜਾਬੀਓ, ਹੁਣ ਦੇਖੋ ਤੁਸੀਂ ਹੈਲਪ ਕਰਨੀ ਤੁਹਾਡਾ ਕੰਮ ਹੈ, ਇਸ ਵੀਡੀਓ ਨੂੰ ਇਹ ਨਰੂਲੇ ਤੱਕ ਜ਼ਰੂਰ ਪਹੁੰਚਾਉਣੀ ਹੈ। ਜਦੋਂ ਮੈਂ ਤੁਹਾਨੂੰ ਉਦੋਂ ਕਿਹਾ ਸੀ, ਕਿਉਂਕਿ ਜਿਹੜੇ ਸਾਥੀ ਪੁਰਾਣੇ ਉਹ ਜਾਣਦੇ ਵੀ ਹੋਣਗੇ, ਮੈਂ ਕਿਹਾ ਸੀ ਵੀ ਕੰਗਣਾ ਰਣੌਤ ਭੇੜ ਤੱਕ ਔਰ ਉਸ ਗੰਜੇ ਜੇ ਤੱਕ ਜਿਹੜਾ ਕਿ ਅਮਿਤ ਅਰੋੜਾ ਸ਼ਿਵ ਸੈਨਾ ਦਾ ਆਗੂ, ਉਹਦੇ ਤੱਕ ਪਹੁੰਚਾ ਦਿਓ। ਤਾਂ ਉਸ ਤੋਂ ਵੀ ਪਰਾਂ ਤੱਕ ਪਹੁੰਚੀ ਵੀਡੀਓ ਮੇਰੀ, ਬਾਲੀਵੁੱਡ ਤੱਕ ਪਹੁੰਚ ਗਈ। ਤਾਂ ਪੰਜਾਬੀਓ ਗੁੱਸਾ ਲੱਗਦਾ ਯਾਰ ਜਦੋਂ ਸਾਡੇ ਸਿੱਖ ਕੌਮ ਦੇ ਉੱਤੇ ਕੋਈ ਇਹੋ ਜਿਹਾ ਘਟੀਆ ਇਨਸਾਨ ਬੋਲਦਾ, ਜਿਹਦੀ ਜੁਰਤ ਕਿਵੇਂ ਪੈਂਦੀ ਹੈ ਯਾਰ। ਉਹ ਟੱਟੂ ਜਿਹਾ ਬੰਦਾ ਸਾਡੇ ਸਿੱਖਾਂ ਤੇ ਬੋਲ ਗਿਆ ਯਾਰ, ਕਮਾਲ ਹੋ ਗਈ। ਤਾਂ ਮੈਂ ਸਿੰਘੋ ਤੁਹਾਨੂੰ ਵੀ ਅਪੀਲ ਕਰਦਾ, ਦੇਖੋ ਤੁਸੀਂ ਸਾਡੇ ਨਾਲੋਂ ਵੱਧ ਸਿਆਣੇ ਆ, ਪਰ ਮੌਕਾ ਆਉਣ ਤੇ ਇਹ ਨਹੀਂ ਪਤਾ ਕਿਹੜਾ ਸਿੰਘ ਕਿਵੇਂ ਕਰ ਜੇ। ਉਹ ਇਹ ਜ਼ਰੂਰੀ ਨਹੀਂ ਵੀ ਬਾਣੇ ਦੇ ਵਿੱਚ ਹੀ ਹੋਵੇ, ਸਾਡੇ ਵਰਗਾ ਵੀ ਹੋ ਸਕਦਾ, ਕੋਈ ਵੀ ਹੋ ਸਕਦਾ। ਤਾਂ ਠੀਕ ਆ ਜੀ, ਵੱਧ ਤੋਂ ਵੱਧ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ, ਨਾ ਕਿ ਵੈਸੇ, ਤਾਂ ਕਿ ਇਹ ਖਬਰ ਬਿਲਕੁਲ ਸੇਮ ਬੰਦੇ ਤੱਕ ਪਹੁੰਚਾਉਣੀ ਹੈ ਜਿਹਦਾ ਮੈਂ ਨਾਮ ਲਿਆ ਨਰੂਲਾ।
ਤਾਂ ਹੁਣ ਗਰੁੱਪਾਂ ਦੇ ਵਿੱਚ ਪਾਉਣੀ ਸ਼ੁਰੂ ਕਰ ਦਿਓ ਮੇਰਾ ਵੀਰ, ਆਪਦਾ ਆਪਦਾ ਫਰਜ਼ ਸਮਝ ਕੇ। ਔਰ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ।